ਸਤਨਾਮ ਸ੍ਰੀ ਵਾਹਿਗੁਰੂ ਜੀਓ। ਗੁਰੂ ਗਰੀਬ ਨਿਵਾਜ, ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਪਿਆਰ ਔਰ ਸਤਿਕਾਰ ਸਹਿਤ ਫਤਿਹ ਬੁਲਾਓ। ਸਾਰੇ ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਤੱਕ ਜੋ ਇਤਿਹਾਸ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਆਪਾਂ ਸੁਣ ਰਹੇ ਸੀ, ਦੂਰ ਦੂਰ ਤੋਂ ਚੱਲ ਕੇ ਸਾਧੂਆਂ ਸੰਤਾਂ ਦੀਆਂ ਮੰਡਲੀਆਂ, ਬੜੇ ਬੜੇ ਵਿਦਵਾਨ ਪੰਡਤ ਔਰ ਨਾਮ ਦੇ ਅਭਿਆਸੀ, ਜਿਨ੍ਹਾਂ ਦੇ ਮਨ ਵਿੱਚ ਕੁਝ ਭਾਵਨਾ ਸੀ, ਉਹ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨਾਂ ਵਿੱਚ ਆਉਂਦੇ ਤੇ ਆ ਕੇ ਸਵਾਲ ਕਰਦੇ। ਕਈਆਂ ਨੂੰ ਆਪਣੇ ਮਤ ਮਤਾਂਤਰ ਦਾ ਮਾਨ ਹੁੰਦਾ ਸੀ, ਸਤਿਗੁਰੂ ਜੀ ਅੱਗੇ ਆਉਂਦੇ ਤਾਂ ਮਾਨ ਟੁੱਟ ਜਾਂਦਾ। ਔਰ ਕਈ ਮਹਾਰਾਜ ਜੀਆਂ ਦੇ ਦਰ ਤੇ ਸਵਾਲੀ ਬਣ ਕੇ ਆਉਂਦੇ, ਮਹਾਰਾਜ ਉਹਨਾਂ ਦੀ ਝੋਲੀ ਵਿੱਚ ਫਿਰ ਪ੍ਰੇਮ ਦੀ ਦਾਤ ਪਾਉਂਦੇ, ਵਹਿਮਾਂ ਭਰਮਾਂ ਤੋਂ ਮੁਕਤ ਕਰਦੇ ਔਰ ਸਤਿਗੁਰੂ ਜੀ ਸੁਮੱਤ ਲਾਉਂਦੇ, ਅੱਗੇ ਵੱਲ ਤੋਰਦੇ। ਅੱਜ ਕੁਝ ਭਗਤ ਜਨ ਜਿਹੜੇ ਧੋਤੀਆਂ ਪਹਿਨੀ, ਤਿਲਕ ਲਾਈ, ਨਿਰਤ ਰਾਗ ਕਰਤੱਬ ਭੇਖ ਆਦਿਕ ਧਾਰਨ ਕਰਨ ਵਾਲੇ ਸਨ, ਉਹ ਮਹਾਰਾਜ ਜੀ ਦੇ ਚਰਨਾਂ 'ਚ ਆਏ। ਸਤਿਗੁਰੂ ਜੀ ਉਹਨਾਂ ਨੂੰ ਬੜੇ ਪਿਆਰ ਨਾਲ ਸਮਝਾ ਰਹੇ ਨੇ, ਉਹ ਬੇਨਤੀਆਂ ਕਰ ਰਹੇ ਨੇ। ਤੇ ਗੱਲ ਇੱਥੋਂ ਤੱਕ ਇਤਿਹਾਸ ਸਾਰਾ ਪਹੁੰਚਿਆ ਸੀ ਕਿ ਉਹਨਾਂ ਨੇ ਪੁੱਛਿਆ ਸੀ ਕਿ ਜਿਹੜਾ ਅਸੀਂ ਫਿਰ ਰਾਗ ਕਰਦੇ ਹਾਂ, ਨਾਚ ਕਰਦੇ ਹਾਂ ਜਾਂ ਹੋਰ ਕਿਰਿਆ ਕਰਮ ਕਰਦੇ ਹਾਂ, ਤਾਂ ਇਹਦੇ ਨਾਲ ਕੀ ਪਰਮੇਸ਼ਰ ਦੀ ਭਗਤੀ ਨਹੀਂ ਹੁੰਦੀ? ਇੱਥੋਂ ਤੱਕ ਇਤਿਹਾਸ ਆਪਾਂ ਸੁਣਿਆ ਸੀ। ਆਓ ਜੀ ਅੱਗੇ ਇਤਿਹਾਸ ਸਰਵਣ ਕਰੀਏ। ਪਹਿਲਾਂ ਰੋਜ਼ਾਨਾ ਦੀ ਤਰ੍ਹਾਂ ਪੰਜ ਵਾਰ ਸਤਨਾਮ ਵਾਹਿਗੁਰੂ ਜਪੀਏ। ਜਪੋ ਜੀ ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਮਹਾਰਾਜ ਜੀਆਂ ਨੇ ਬਚਨ ਕੀਤਾ, ਭਗਤ ਜਨਾਂ ਦੇ ਜੋ ਬਾਹਰਲੇ ਚਿੰਨ੍ਹ ਤੇ ਆਤਮ ਭਾਵਨਾ ਤੋਂ ਬਿਨਾਂ ਕਰਤਾ ਪੁਰਖ ਦੀ ਮਨ ਵਿੱਚ ਸੇਧ ਬੰਨੇ ਦੇ ਕੇਵਲ ਦਿਖਾਵੇ ਮਾਤਰ ਭੇਖ ਤੇ ਸਾਧਨ ਹੋ ਰਹੇ ਸੀ, ਉਹਨਾਂ ਤੇ ਸਤਿਗੁਰ ਨੇ ਚਾਨਣਾ ਪਾ ਕੇ ਉਹਨਾਂ ਦੀ ਅਸਲੀ ਕੀਮਤ ਕੂਤ ਦਿਖਾ ਦਿੱਤੀ, ਤਾਂ ਉਹਨਾਂ ਦੇ ਹਿਰਦੇ ਵਿੱਚ ਪੁੜੀ ਕੇ ਸੱਚ ਫਰਮਾ ਰਹੇ ਹਨ। ਹਿਰਦੇ ਵਿੱਚ ਪੁੜੀ ਦਾ ਮਤਲਬ ਵੀ ਗੱਲ ਹਿਰਦੇ ਵਿੱਚ ਵਸ ਗਈ, ਵੀ ਇਹ ਸੱਚ ਫਰਮਾ ਰਹੇ ਆ। ਸਾਰੇ ਸਿਧਾਂਤ ਦੀ ਗੱਲ ਜਿਸ ਦੀ ਉਹਨਾਂ ਨੂੰ ਲੋੜ ਸੀ, ਸੁਣ ਕੇ ਉਹਨਾਂ ਦੀ ਬਿਰਤੀ ਬਾਦ ਵੱਲ ਨਾ ਪਈ। ਬਾਦ ਮਤਲਬ ਬਾਦ ਦਾ ਮਤਲਬ ਹੁੰਦਾ ਬਹਿਸ ਕਰਨਾ, ਉਧਰ ਨਾ ਪਈ, ਕਿਉਂ ਜੋ ਉਹ ਰਮਜ ਦੇ ਲੋੜਕੂ ਸਨ, ਜਿਸ ਦੇ ਖੁੱਲੇ ਬਿਨਾ ਉਹਨਾਂ ਦੇ ਸਾਧਨ ਮਨ ਦੀ ਪੀੜਾ ਹਰਨ ਦਾ ਅਸਰ ਉਹਨਾਂ ਤੇ ਪੈਦਾ ਨਹੀਂ ਕਰ ਰਹੇ ਸੀ। ਵੀ ਸਾਧਨ ਤਾਂ ਉਹ ਵਰਤਦੇ ਸੀ, ਪਰ ਉਹ ਸਾਧਨ ਉਹਨਾਂ ਦੇ ਮਨ ਹਿਰਦੇ ਦੀ ਜਿਹੜੀ ਪੀੜਾ ਸੀ ਉਹਨੂੰ ਦੂਰ ਨਹੀਂ ਸੀ ਕਰ ਰਹੇ। ਵੀ ਰੋਜ਼ ਸਵੇਰੇ ਸ਼ਾਮ ਆਰਤੀ ਕਰਨੀ, ਪੂਜਾ ਅਰਚਾ ਬੰਦਨਾ ਕਰਨੀ ਔਰ ਮੱਥੇ ਤਿਲਕ ਲਾਉਣਾ, ਭੇਖ ਆਦਿਕ ਧਾਰਨੇ, ਜਿਵੇਂ ਸਿੱਖ ਧਰਮ ਦੇ ਵਿੱਚ ਵੀ ਆਪਾਂ ਗਾਤਰਾ ਪਹਿਨਦੇ ਹਾਂ, ਕਛਹਿਰਾ ਪਹਿਨਦੇ ਹਾਂ, ਪੰਜ ਕਕਾਰੀ ਵਰਦੀ ਪਹਿਨਦੇ ਹਾਂ, ਸਵੇਰ ਸ਼ਾਮ ਨਿਤਨੇਮ ਵੀ ਕਰਦੇ ਹਾਂ, ਬਾਣੀ ਵੀ ਪੜ੍ਹਦੇ, ਗੁਰੂ ਘਰ ਵੀ ਜਾਂਦੇ ਹਾਂ, ਸਤਸੰਗਤ ਵੀ ਕਰਨੇ ਹਾਂ। ਲੇਕਿਨ ਸਾਰਾ ਕੁਝ ਕਰਨ ਦੇ ਬਾਵਜੂਦ ਵੀ ਮਨ ਦੀ ਈਰਖਾ ਨਹੀਂ ਨਿਕਲਦੀ, ਮਨ ਦੇ ਵਿੱਚੋਂ ਕ੍ਰੋਧ ਨਹੀਂ ਜਾਂਦਾ, ਲੋਭ ਮੋਹ ਹੰਕਾਰ ਨਹੀਂ ਜਾਂਦਾ, ਔਰ ਇੱਕ ਦੂਜੇ ਦੇ ਉੱਪਰ ਕਬਜ਼ਾ ਕਰਨ ਦੀ ਉਹ ਸਾਡੀ ਜਿਹੜੀ ਬਿਰਤੀ ਹੈ ਉਹ ਨਹੀਂ ਜਾਂਦੀ, ਔਰ ਸੁੱਖ ਦੁੱਖ ਦੇ ਵਿੱਚ ਖੁਸ਼ੀ ਗਮੀ ਦੇ ਵਿੱਚ ਲਿਪਤ ਹੋਣ ਦੀ ਮਨ ਦੀ ਉਹ ਭਾਵਨਾ ਸਾਡੀ ਦੂਰ ਨਹੀਂ ਹੁੰਦੀ। ਜਿਹੋ ਜਿਹਾ ਜੀਵਨ ਆਮ ਲੋਕਾਂ ਦਾ ਹੁੰਦਾ ਹੈ, ਲਗਭਗ ਉਹੋ ਜਿਹਾ ਹੀ ਅਧਿਆਤਮਿਕ ਤੌਰ ਤੇ ਜੀਵਨ ਸਾਡਾ ਵੀ ਹੁੰਦਾ ਹੈ। ਹਾਂ, ਕੁਝ ਫਰਕ ਹੁੰਦਾ ਹੈ ਕਿ ਆਮ ਲੋਕੀ ਕੋਈ ਸ਼ਰਾਬ ਕਬਾਬ ਆਦਿਕ ਖਾਂਦੇ ਪੀਂਦੇ ਆ ਔਰ ਜਗਤ ਜੂਠ ਤੰਬਾਕੂ ਆਦਿਕ ਦੀ ਵਰਤੋਂ ਕਰਦੇ ਆ, ਪਰ ਗੁਰੂ ਕੇ ਸਿੱਖ ਉਹਨਾਂ ਚੀਜ਼ਾਂ ਤੋਂ ਰਹਿਤ ਹੋ ਜਾਂਦੇ ਆ। ਉਹਨਾਂ 'ਚ ਦਲਿੱਦਰ ਨਹੀਂ ਆਉਂਦਾ। ਇਸ਼ਨਾਨ ਪਾਣੀ ਸਾਝਰੇ ਇਸ ਵਕਤ ਉੱਠ ਕੇ ਅੰਮ੍ਰਿਤ ਵੇਲੇ ਕਰਨਾ, ਔਰ ਫਿਰ ਜਦੋਂ ਗੁਰਦੁਆਰ ਵਿੱਚ ਜਾਣਾ, ਕੁਝ ਸਮੇਂ ਲਈ ਮਨ ਬਿਰਤੀ ਹੈ ਜਿਹੜੀ ਉਹ ਸ਼ੁੱਧ ਤੇ ਸਾਫ਼ ਵੀ ਹੁੰਦੀ ਹੈ। ਫਰਕ ਤਾਂ ਹੈ, ਲੇਕਿਨ ਜਿਹੜੀ ਮਨ ਦੀ ਉਹ ਅਵਸਥਾ ਹੈ ਕਿ ਮਨ ਵਿੱਚ ਈਰਖਾ, ਦਵੈਸ਼, ਨਿੰਦਿਆ, ਪਰਾਈ ਤਾਤ, ਹੰਕਾਰ, ਹਉਮੈ, ਲੋਭ, ਤ੍ਰਿਸ਼ਨਾ, ਉਹ ਨਹੀਂ ਜਾਂਦਾ। ਸਾਧਨ ਸਾਰੇ ਕਰਨੇ ਆ ਪਰ ਉਹ ਜਾਂਦਾ ਨਹੀਂ। ਇਸੇ ਤਰ੍ਹਾਂ ਇਹ ਜਿਹੜੇ ਸਾਧੂ ਸੀ, ਸਾਧਨ ਸਾਰੇ ਕਰਦੇ ਸੀ, ਪਰ ਮਨ ਦੀ ਪੀੜਾ ਸੀ ਦੂਰ ਨਹੀਂ ਸੀ ਹੁੰਦੀ। ਇਹ ਲੋੜਕੂ ਸੀ ਰਮਜ ਦੇ, ਵੀ ਕਿਸੇ ਨਾ ਕਿਸੇ ਤਰੀਕੇ ਰਮਜ ਪਵੇ। ਇਹ ਘੁੰਮਣ ਘੇਰੀ ਵਿੱਚ ਫਸੇ ਹੋਏ ਸੀ। ਫਿਰ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਕਿਰਪਾ ਕਰਕੇ ਇਹਨਾਂ ਨੂੰ ਉਹਨਾਂ ਘੁੰਮਣ ਘੇਰੀਆਂ ਦੇ ਵਿੱਚੋਂ ਕੱਢ ਕੇ ਤੇ ਸੁਮੱਤ ਲਾ ਕੇ ਮਹਾਰਾਜ ਨੇ ਸਿੱਧੇ ਰਸਤੇ ਪਾਇਆ ਹੈ।
ਔਰ ਇਸ ਲਈ ਨਿਮਰ ਹੋ ਕੇ ਉਹਨਾਂ ਨੇ ਕਿਹਾ ਕਿ ਪੜ੍ਹਦੇ ਸੁਣਦੇ, ਗੀਤ ਰਾਗ ਨ੍ਰਿਤ ਕਰਦੇ, ਭੇਖ ਧਾਰ ਕੇ ਘਰ ਬਾਹਰ ਘਰ ਤੇ ਬਾਹਰ ਦਾ ਸੁੱਖ ਗਵਾਉਂਦੇ ਹੋਏ ਅਸੀਂ ਅੰਦਰੋਂ ਸੁਖੀ ਨਹੀਂ। ਇਸ ਦਾ ਮੂਲ ਕਾਰਨ ਕੀ ਹੈ? ਇਹ ਸੁਣ ਕੇ ਸ੍ਰੀ ਗੁਰੂ ਜੀ ਮੁਸਕਰਾਏ ਤੇ ਕਹਿਣ ਲੱਗੇ, ਭਾਈ ਜਨੋ, ਬਾਝ ਗੁਰੂ ਡੁੱਬਾ ਸੰਸਾਰ। ਆਸ਼ਰਮ ਵਿੱਚ ਕੇ ਤੀਰਥਾਂ ਤੇ ਘਰਾਂ ਵਿੱਚ ਕਿ ਮੰਡਲੀਆਂ ਵਿੱਚ ਪਰਮੇਸ਼ਰ ਨੂੰ ਜਾਣਨਹਾਰ ਰਸਤੇ ਪਾਉਣ ਵਾਲਾ ਨਹੀਂ ਹੈ। ਗੁਰੂ ਤਾਂ ਹੈਨ, ਖਬਰੇ ਚੇਲਿਆਂ ਕੋਲੋਂ ਵੀ ਬਹੁਤੇ ਨੇ, ਵੀ ਓਨੇ ਚੇਲੇ ਨਹੀਂ ਹੋਣੇ ਜਿੰਨੇ ਗੁਰੂ ਆ ਦੁਨੀਆ ਦੇ ਵਿੱਚ। ਚੇਲਿਆਂ ਕੋਲੋਂ ਭਾਵੇਂ ਬਹੁਤੇ ਹੈਨ, ਪਰ ਉਹ ਗੀਤ ਰਾਗ ਨ੍ਰਿਤਿਆ ਪੜ੍ਹਨਾ ਮਾਤਰ ਬੁੱਧੀ ਨੂੰ ਸਾਨ ਚਾੜ੍ਹ ਕੇ ਗ੍ਰਹਿਣ ਬਿਰਤੀ ਵਿੱਚ ਚਾਤਰ ਕਰਨ ਵੱਲ। ਗ੍ਰਹਿਣ ਬਿਰਤੀ ਵਿੱਚ ਚਾਤਰ ਦਾ ਮਤਲਬ ਕੀ ਹੈ? ਕਿ ਕਿਸੇ ਤੋਂ ਕੁਝ ਲੈਣ ਵਿੱਚ ਚਲਾਕ ਹੋ ਜਾਣਾ, ਕਿਸੇ ਨੂੰ ਹੀ ਨਾ ਛੱਡਣਾ, ਭਾਵੇਂ ਕਿਸੇ ਨੂੰ ਵਹਿਮ ਭਰਮ ਵਿੱਚ ਪਾ ਕੇ, ਕਿਸੇ ਨੂੰ ਹੱਲਾਸ਼ੇਰੀ ਦੇ ਕੇ, ਕਿਸੇ ਨੂੰ ਕਿਵੇਂ ਕਿਸੇ ਨੂੰ ਕਿਵੇਂ ਕਹਿ ਕਹਾ ਕੇ ਤੇ ਉਹਦੇ ਕੋਲੋਂ ਕੁਛ ਨਾ ਕੁਛ ਲੈ ਲੈਣਾ ਬਸ। ਇਹਨੂੰ ਇਹਨੂੰ ਕਿਹਾ ਵੀ ਲੈਣ ਦੀ ਬਿਰਤੀ। ਤੇ ਇਹਦੇ ਵਿੱਚ ਲੱਗਣਾ ਭੇਖ ਮਾਤਰ ਵੱਲ ਜਿਵੇਂ ਆਪ ਲੱਗ ਰਹੇ, ਚੇਲਿਆਂ ਨੂੰ ਲਾ ਰਹੇ, ਇਉਂ ਜਗਤ ਕੱਚੇ ਗੁਰੂਆਂ ਵਿੱਚ ਫਸ ਰਿਹਾ। ਬਿਨਾਂ ਸੱਚੇ ਗੁਰੂ ਸੋਝੀ ਨਹੀਂ ਪ੍ਰਾਪਤ ਹੁੰਦੀ। ਸੱਚੇ ਗੁਰੂ ਤੋਂ ਮੂੰਹ ਫੇਰਨ ਨਾਲ ਬੰਧਨ ਨਹੀਂ ਟੁੱਟਦੇ। ਬੰਧਨ ਨਾ ਟੁੱਟਣ ਕਾਰਨ ਆਵਾਗੌਣ ਨਹੀਂ ਮਿਟਦਾ। ਸੂਰ, ਕੁੱਤੇ, ਗਧੇ, ਬਿੱਲੇ, ਪਸ਼ੂਆਂ, ਮਲੇਛਾਂ, ਨੀਚਾਂ ਤੇ ਚੰਡਾਲਾਂ ਦੀਆਂ ਜੂਨਾਂ ਵਿੱਚ ਭਟਕਣਾ ਹੁੰਦੀਆਂ ਹਨ। ਲਿਖਿਆ ਨਾ ਬਾਣੀ ਚ ਮਹਾਰਾਜ ਜੀਆਂ ਨੇ ਬਚਨ, ਸੂਕਰ ਸੁਆਨ ਗਰਧਬ ਮੰਜਾਰਾ, ਪਸ਼ੂ ਮਲੇਛ ਨੀਚ ਚੰਡਾਲਾ, ਗੁਰ ਤੇ ਮੋਹ ਫੇਰੇ ਤਿਨ ਜੋਨ ਪਵਾਈਐ, ਬੰਧਨ ਬਾਧਿਆ ਆਈਐ ਜਾਈਐ। ਜਿਵੇਂ ਸੂਰਜ ਤੋਂ ਲੁਕ ਬੈਠਿਆਂ ਠੇਡੇ ਖਾਈਦੇ ਆ, ਵੀ ਸੂਰਜ ਭਾਵੇਂ ਚੜ੍ਹਿਆ ਹੋਵੇ ਤੇ ਜੇ ਆਪਾਂ ਦਰਵਾਜ਼ੇ, ਬੂਹੇ, ਬਾਰੀਆਂ, ਰੋਸ਼ਨਦਾਨ ਬਿਲਕੁਲ ਬੰਦ ਕੀਤੇ ਹੋਣ, ਅੰਦਰ ਚਾਨਣ ਬਿਲਕੁਲ ਵੀ ਨਾ ਆਉਣ ਦਈਏ, ਤਾਂ ਫਿਰ ਹਨੇਰੇ ਵਿੱਚ ਤਾਂ ਠੇਡੇ ਹੀ ਵੱਜਦੇ ਆ। ਪਰ ਸੂਰਜ ਵਰਗੇ ਪ੍ਰਕਾਸ਼ ਵਾਲੇ ਸੂਰਮੇ ਗੁਰੂ ਦੇ ਨੇੜੇ ਹੋ ਕੇ ਉਸ ਦੀ ਸੋਭਤ ਤੇ ਸੇਵਾ ਨਾਲ ਨਾਮ ਪਦਾਰਥ ਲੱਭਦਾ ਹੈ, ਜੋ ਹਿਰਦੇ 'ਚ ਨਿਵਾਸ ਕਰ ਲੈਂਦਾ ਹੈ ਤੇ ਤਾਰਨ ਵਾਲੇ ਨੂੰ ਸਦਾ ਸੁਖੀ ਰੱਖਦਾ ਹੈ। ਜੀਵਨ ਵਿੱਚ ਸੁਖੀ ਰੱਖ ਕੇ ਜਦੋਂ ਉਹ ਜੀਵ ਪਰਲੋਕ ਨੂੰ ਜਾਂਦਾ ਹੈ ਤਾਂ ਸੱਚੀ ਦਰਗਾਹ ਵਿੱਚ ਉਸ ਨੂੰ ਪੁੱਛ ਨਹੀਂ ਹੁੰਦੀ, ਉਹ ਆਦਰਿਆ ਜਾਂਦਾ ਹੈ, ਕਿਉਂਕਿ ਉਹ ਗੁਰੂ ਦੇ ਹੁਕਮ ਨੂੰ ਮੰਨ ਕੇ ਕਮਾਈ ਕਰਦਾ ਜਾਂਦਾ ਹੈ। ਸੋ ਦਰਗਾਹ ਵਿੱਚ ਜਾ ਕੇ ਕੈਸੇ ਲੋਕ ਪੂਰਨਤਾ, ਸਫਲਤਾ, ਕਲਿਆਣ ਪਾਉਂਦੇ ਹਨ? ਕਿਹੜੇ ਲੋਕ ਨੇ? ਮਹਾਰਾਜ ਦਾ ਬਚਨ ਹੈ, ਗੁਰ ਸੇਵਾ ਤੇ ਲਹੈ ਪਦਾਰਥ, ਹਿਰਦੈ ਨਾਮ ਸਦਾ ਕਿਰਤਾਰਥ, ਸਾਚੀ ਦਰਗਹਿ ਪੂਛ ਨਾ ਹੋਏ, ਮਾਨ ਹੁਕਮ ਸੀਜੈ ਦਰ ਸੋਏ।
ਸੋ ਦਰਗਾਹ ਵਿੱਚ ਜਾ ਕੇ ਕੈਸੇ ਲੋਕ ਪੂਰਨਤਾ, ਸਫਲਤਾ, ਕਲਿਆਣ ਪਾਉਂਦੇ ਆ। ਹੇ ਭਾਈ ਭਗਤ ਜਨੋ, ਜੋ ਸਤਿਗੁਰੂ ਨੂੰ ਮਿਲਦਾ ਹੈ ਉਸ ਪਰਮੇਸ਼ਰ ਨੂੰ ਜਾਣ ਲੈਂਦਾ ਹੈ। ਸਤਿਗੁਰ ਦੀ ਅਗਵਾਨੀ ਵਿੱਚ ਉਹ ਹੁਕਮ ਦੀ ਪਛਾਣ ਸਿੱਖਦਾ ਹੈ। ਸੋ ਰਜਾ ਵਿੱਚ ਸਦਾ ਥਿਰ ਰਹਿ ਕੇ ਟੁਰਨ ਦੀ ਉਸ ਨੂੰ ਜਾਂਚ ਆਉਂਦੀ ਹੈ। ਹੁਕਮ ਪਛਾਣ ਲੈਣ ਨਾਲ, ਪਛਾਣ ਕੇ ਰਜਾ ਵਿੱਚ ਟੁਰਨ ਨਾਲ ਉਸ ਦਾ ਜਿਉਂਦੇ ਜੀ ਸਾਈਂ ਦੇ ਦਰ ਉੱਤੇ ਵਾਸਾ ਹੋ ਜਾਂਦਾ ਹੈ। ਜਿਉਂਦੇ ਜੀ ਸਾਈਂ ਦੇ ਦਰਬਾਰ ਵਿੱਚ ਵਾਸਾ, ਕਿਉਂਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਜਿਹੜਾ ਧਰਮ ਹੈ ਉਹ ਬਾਕੀ ਧਰਮਾਂ ਦੇ ਨਾਲੋਂ ਇਸ ਕਰਕੇ ਵੱਖਰਾ ਹੈ। ਬਾਕੀ ਧਰਮਾਂ ਦੇ ਵਿੱਚ ਕੇਵਲ ਮਰਨ ਤੋਂ ਬਾਅਦ ਸੱਚਖੰਡ ਦੀ ਗੱਲ ਹੈ, ਮਰਨ ਤੋਂ ਬਾਅਦ ਸਾਈਂ ਦੇ ਦਰਬਾਰ ਦੀ ਬਾਤ ਹੈ। ਪਰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਧਰਮ ਪੰਥ ਵਿੱਚ ਸਾਧ ਸੰਗਤ ਜੀ, ਜਿਉਂਦੇ ਜੀ ਸਤਿਗੁਰ ਸਾਈਂ ਦੇ ਦਰਬਾਰ ਵਿੱਚ ਵਾਸੇ ਦੀ ਬਾਤ ਹੈ। ਪਰ ਯਾਦ ਰੱਖਣਾ, ਸਤਿਗੁਰੂ ਮਹਾਰਾਜ ਜੀਆਂ ਦੇ ਦਰਬਾਰ ਦੇ ਵਿੱਚ, ਸਤਿਗੁਰੂ ਮਹਾਰਾਜ ਦੇ ਪੰਥ ਵਿੱਚ ਮਰਨ ਤੋਂ ਬਾਅਦ ਵੀ ਮੁਕਤੀ ਦੀ ਬਾਤ ਹੈ। ਜਿਉਂਦਿਆਂ ਜਿਉਂਦਿਆਂ ਵੀ ਮੁਕਤੀ ਦੀ ਬਾਤ ਹੈ ਤੇ ਮਰਨ ਤੋਂ ਬਾਅਦ ਆਤਮਾ ਦੀ ਮੁਕਤੀ ਦੀ ਬਾਤ ਵੀ ਹੈ। ਇੱਥੇ ਬਹੁਤੇ ਲੋਕੀ ਟਪਲਾ ਖਾ ਜਾਂਦੇ ਆ, ਬਹੁਤੇ ਲੋਕੀ ਭੁਲੇਖਾ ਖਾ ਜਾਂਦੇ ਆ ਕਿ ਬਚਨ ਇੱਕ ਦੋ ਚਾਰ ਪੰਜ ਸੱਤ ਕੰਠ ਕਰ ਲੈਂਦੇ ਆ ਇਸੇ, ਉਹ ਫਿਰ ਸੰਗਤ ਚ ਪੜ੍ਹ ਪੜ੍ਹ ਸੁਣਾਉਂਦੇ ਆ। ਜਿਵੇਂ ਬਚਨ ਕਿ ਮਰਨੇ ਤੇ ਜੇ ਮੁਕਤ ਦੇਹੋਗੇ ਮੁਕਤ ਨਾ ਜਾਣੈ ਕੋਇਲਾ। ਭਗਤ ਜੀ ਕਹਿ ਰਹੇ ਆ, ਪਰਮੇਸ਼ਰ ਜੀ ਜੇ ਮਰਨ ਤੋਂ ਬਾਅਦ ਮੁਕਤ ਦਿਓਗੇ ਤੇਰੀ ਮੁਕਤੀ ਕਿਹਨੇ ਵੇਖਣੀ ਆ? ਤਾਂ ਉੱਥੇ ਸਿੱਧ ਕਰਨ ਦਾ ਯਤਨ ਕਰਦੇ ਆ ਕਿ ਮਰਨ ਤੋਂ ਬਾਅਦ ਮੁਕਤੀ ਨਹੀਂ, ਜਿਉਂਦਿਆਂ ਜਿਉਂਦਿਆਂ ਮੁਕਤੀ ਦੀ ਗੱਲ ਗੁਰਮਤਿ ਵਿੱਚ ਹੈ। ਪਰ ਨਹੀਂ, ਜਿਉਂਦਿਆਂ ਜਿਉਂਦਿਆਂ ਵੀ ਮੁਕਤੀ ਦੀ ਗੱਲ ਹੈ। ਮਤਲਬ ਜਿਉਂਦਿਆਂ ਜਿਉਂਦਿਆਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆਦਿ ਉਹਦੇ ਵਿੱਚੋਂ ਮੁਕਤੀ ਦੀ ਬਾਤ ਹੈ, ਉਹਦੇ ਵਿੱਚੋਂ ਮੁਕਤੀ ਦੀ ਬਾਤ ਹੈ। ਪਰ ਮਰਨ ਤੋਂ ਬਾਅਦ ਵੀ ਮੁਕਤੀ ਦੀ ਬਾਤ ਗੁਰਮਤਿ ਦੇ ਵਿੱਚ ਹੈ। ਜਿਹੜੀ ਸਾਡੀ ਰੂਹ ਆਤਮਾ ਹੈ, ਇਹ ਪਰਮੇਸ਼ਰ ਦੇ ਚਰਨਾਂ ਵਿੱਚ ਇਸ ਦਾ ਨਿਵਾਸ ਹੋ ਜਾਵੇ। ਇਹ ਸਾਧ ਸੰਗਤ ਜੀ ਮਰਨ ਤੋਂ ਬਾਅਦ ਮੁਕਤੀ ਦੀ ਬਾਤ ਇਹ ਵੀ ਗੁਰੂ ਨਾਨਕ ਦੇ ਘਰ ਵਿੱਚ ਹੈ। ਇਸ ਕਰਕੇ ਇਸ ਗੱਲ ਦਾ ਟਪਲਾ ਨਹੀਂ ਖਾਣਾ, ਇਸ ਗੱਲ ਦਾ ਭੁਲੇਖਾ ਨਹੀਂ ਮਨ ਵਿੱਚ ਪੈਣ ਦੇਣਾ। ਸਾਧ ਸੰਗਤ ਜੀ, ਸਤਿਗੁਰੂ ਮਹਾਰਾਜ ਦੱਸ ਰਹੇ ਨੇ, ਇਉਂ ਜਦ ਸਾਈਂ ਦੇ ਦਰ ਵਿੱਚ ਵਾਸਾ ਪਾ ਜਾਂਦਾ ਹੈ ਤਾਂ ਜਨਮ ਮਰਨ ਮਿਟ ਜਾਂਦਾ ਹੈ। ਜੋ ਅਸਾਂ ਕਿਹਾ ਸੀ ਕਿ ਸ਼ਬਦ ਬਿਨਾਂ ਮੈਲ ਨਹੀਂ ਉਤਰਦੀ, ਸੋ ਐਉਂ ਸ਼ਬਦ ਦੀ ਕਮਾਈ ਨਾਲ ਮੈਲ ਉਤਰਦੀ ਹੈ ਤੇ ਮਰਨ ਜੰਮਣ ਮਿਟ ਜਾਂਦੇ ਹਨ। ਜਨਮ ਮਰਨ ਇਹ ਮਿਟ ਜਾਂਦੇ ਹਨ। ਮਤਲਬ ਰੂਹ ਆਤਮਾ ਜਿਹੜੀ ਹੈ, ਰੂਹ ਆਤਮਾ ਪਰਮੇਸ਼ਰ ਦੇ ਚਰਨਾਂ ਵਿੱਚ ਲੀਨ ਹੋ ਜਾਂਦੀ ਹੈ। ਉਸ ਤੋਂ ਬਾਅਦ ਦੁਬਾਰੇ ਫਿਰ ਸਾਡੀ ਆਤਮਾ ਨੂੰ ਜਨਮ ਪ੍ਰਾਪਤ ਨਹੀਂ ਹੁੰਦਾ। ਇਹ ਜਨਮ ਮਰਨ ਮਿਟ ਜਾਂਦਾ ਹੈ ਕਦੋਂ? ਇਹ ਮੌਤ ਤੋਂ ਬਾਅਦ ਮੁਕਤੀ ਦੀ ਬਾਤ ਹੈ। ਸੋ ਇਉਂ ਕਰਕੇ ਗੁਰੂ ਨਾਨਕ ਸਾਹਿਬ ਦੇ ਪੰਥ ਵਿੱਚ, ਸਿੱਖ ਧਰਮ ਵਿੱਚ ਜਿਉਂਦਿਆਂ ਜਿਉਂਦਿਆਂ ਵੀ ਮੁਕਤੀ ਦੀ ਬਾਤ ਹੈ, ਤੇ ਜੀਵਨ ਤੋਂ ਜਿਉਣ ਤੋਂ ਬਾਅਦ ਵੀ ਜਦੋਂ ਮੌਤ ਹੋ ਜਾਂਦੀ ਹੈ ਸਰੀਰਕ ਤੌਰ ਤੇ, ਉਸ ਤੋਂ ਬਾਅਦ ਵੀ ਮੁਕਤੀ ਦੀ ਬਾਤ ਸਤਿਗੁਰ ਜੀ ਨੇ ਸਾਨੂੰ ਪਾਈ ਹੈ। ਆਪਾਂ ਅਕਸਰ ਹੀ ਪੜ੍ਹਦੇ ਹਾਂ, ਲੋਕ ਸੁਖੀਏ ਪਰਲੋਕ ਸੁਹੇਲੇ। ਸੋ ਮਹਾਰਾਜ ਜੀਆਂ ਨੇ ਇਹ ਬਚਨ ਕਿਹਾ। ਤਦ ਉਹਨਾਂ ਭਗਤ ਜਨਾਂ ਵਿੱਚੋਂ ਇੱਕ ਨੇ, ਜਿਹੜਾ ਗ੍ਰਸਤੀ ਸੀਗਾ, ਉਹਨੇ ਪੁੱਛਿਆ, ਗੁਰੂ ਜੀ ਆਪ ਜੀ ਨੇ ਸੱਚ ਕਿਹਾ ਤੇ ਸਾਡੀ ਨਿਸ਼ਾ ਹੋਈ ਹੈ, ਆਪ ਸੱਚੇ ਗੁਰੂ ਹੋ, ਆਪ ਦੀ ਓਟ ਤੇ ਤਾਣ ਸਹਾਈ ਹੈ, ਪਰ ਹੇ ਦਾਤਾ, ਹੇ ਗੁਰੂ, ਇਹ ਰਹਿਤ ਤਾਂ ਅਤੀਤ ਦੀ ਹੋਈ ਨਾ ਕਿ ਜੋ ਭੇਖਧਾਰੀ ਹੈ, ਵੀ ਜਿਹੜਾ ਗ੍ਰਸਤੀ ਨਹੀਂ ਹੈ, ਅਤੀਤ ਹੈ ਜਿਹੜਾ। ਸੋ ਨਿਰੰਕਾਰ ਦੀ ਗੁਰ ਸ਼ਬਦ ਦੁਆਰਾ ਆਰਾਧਨਾ ਕਰੇ, ਉਸਨੇ ਪਦਾਰਥ ਤਾਂ ਤਿਆਗੇ ਹੋਏ ਆ, ਉਹਨਾਂ ਦਾ ਮੋਹ ਤਿਆਗਣਾ, ਸੋ ਉਸ ਦਾ ਕੰਮ ਬੜਾ ਸੌਖਾ ਹੈ। ਪਰ ਜੋ ਗ੍ਰਸਤ ਵਿੱਚ ਹੈ, ਜੇ ਉਹ ਭਗਤੀ ਕਰੇ ਤੇ ਪਦਾਰਥਾਂ ਨੂੰ ਕਿਵੇਂ ਸੁੱਟੇ, ਕਿਉਂਕਿ ਉਹਦੇ ਕੋਲੇ ਤਾਂ ਦੂਹਰਾ ਕੰਮ ਹੋ ਗਿਆ। ਇੱਕ ਤਾਂ ਪਦਾਰਥਾਂ ਨੂੰ ਛੱਡਣਾ, ਇੱਕ ਪਦਾਰਥਾਂ ਦੇ ਮੋਹ ਨੂੰ ਛੱਡਣਾ। ਜਿਹੜਾ ਅਤੀਤ ਹੈ ਉਹਨੇ ਪਦਾਰਥ ਤਾਂ ਪਹਿਲਾਂ ਹੀ ਛੱਡੇ ਹੋਏ ਆ, ਉਹਨੇ ਕੇਵਲ ਪਦਾਰਥਾਂ ਦਾ ਮੋਹ ਤਿਆਗਣਾ ਸੀ। ਤਾਂ ਸਵਾਲ ਕੀਤਾ ਮਹਾਰਾਜ ਨੇ, ਮਹਾਰਾਜ ਜੀਆਂ ਨੂੰ ਸਵਾਲ ਕੀਤਾ, ਬੇਨਤੀ ਕਰਕੇ ਪੁੱਛਿਆ, ਗ੍ਰਸਤ ਪਦਾਰਥ ਬਿਨਾਂ ਹੋ ਨਹੀਂ ਆਉਂਦਾ ਤੇ ਪਦਾਰਥ ਨੇ ਜਿਹੜੇ ਇਹ ਰੋਕ ਨੇ ਰਸਤੇ ਦੇ ਵਿੱਚ, ਆਪ ਦਾ ਮਾਰਗ ਗ੍ਰਸਤ ਦਾ ਮਾਰਗ ਹੈ। ਸੋ ਕਿਰਪਾ ਕਰਕੇ ਦੱਸੋ, ਜੋ ਗ੍ਰਸਤੀ ਪਰਮੇਸ਼ਰ ਦੇ ਸ਼ੌਂਕ ਵਾਲਾ ਪਦਾਰਥਾਂ ਨਾਲ ਗ੍ਰਹਿਣ ਤਿਆਗ ਕਿਸ ਪ੍ਰਕਾਰ ਕਰੇ, ਵੀ ਪਦਾਰਥਾਂ ਦੇ ਵਿੱਚ ਵੀ ਰਹੇ, ਕਿਉਂਕਿ ਪਦਾਰਥਾਂ ਤੋਂ ਬਗੈਰ ਤਾਂ ਪਰਿਵਾਰ ਨਹੀਂ ਨਾ ਚੱਲਦਾ, ਫਿਰ ਗ੍ਰਸਤ ਮਾਰਗ ਤਾਂ ਚੱਲਦਾ ਨਹੀਂ ਪਦਾਰਥਾਂ ਤੋਂ ਬਗੈਰ। ਇਹ ਬੜਾ ਅੱਛਾ ਸਵਾਲ ਕੀਤਾ ਹੈ। ਇਹਦਾ ਉੱਤਰ ਫਿਰ ਆਪ ਜੀ ਜਦੋਂ ਸੁਣੋਗੇ, ਇਹ ਸਾਡੇ ਸਾਰੇ ਜਿੰਨੇ ਆਪਾਂ ਗ੍ਰਸਤੀ ਪਰਿਵਾਰਾਂ ਵਿੱਚ ਰਹਿੰਦੇ ਆ, ਇਹ ਸਾਡੇ ਸਾਰਿਆਂ ਲਈ ਬੜਾ ਸਹਾਈ ਹੈ। ਜਿਹਨੂੰ ਆਪਾਂ ਇਸ ਨੁਕਤੇ ਨੂੰ ਸਮਝ ਲਿਆ, ਇਹਨੂੰ ਆਪਾਂ ਪਕੜ ਲਿਆ, ਇਹਨੂੰ ਆਪਾਂ ਗ੍ਰਹਿਣ ਕਰ ਲਿਆ। ਹੁਣ ਗੁਰੂ ਜੀ ਦੱਸ ਰਹੇ ਹਨ, ਸ੍ਰੀ ਗੁਰੂ ਨਾਨਕ ਦੇਵ ਜੀ। ਗੁਰੂ ਜੀ ਕਹਿਣ ਲੱਗੇ, ਭਾਈ ਰਾਹ ਇੱਕ ਹੈ, ਦੋ ਨਹੀਂ ਹਨ। ਸ਼ਬਦ ਦੀ ਕਮਾਈ ਕਰਨੀ, ਦੋ ਦਾ ਮਤਲਬ ਵੀ ਅਤੀਤ ਵਾਸਤੇ ਹੋਰ, ਗ੍ਰਸਤੀ ਵਾਸਤੇ ਹੋਰ, ਐ ਦੋ ਰਾਹ ਨਹੀਂ, ਰਾਹ ਤਾਂ ਇੱਕੋ ਹੀ ਹੈ। ਸ਼ਬਦ ਦੀ ਕਮਾਈ ਕਰਨੀ ਹੈ, ਦੁਰਮਤ ਨੂੰ ਕੱਟਣਾ ਹੈ, ਹੁਕਮ ਨੂੰ ਪਛਾਣਨਾ ਹੈ, ਰਜਾ ਤੇ ਟੁਰਨਾ ਹੈ। ਇਹ ਹੈ ਸਿੱਧਾ ਮਾਰਗ। ਨਾ ਦੱਸਦਾ ਭੁੱਲੇ, ਨਾ ਟੁਰਦਾ ਭੁੱਲੇ। ਮਤਲਬ ਨਾ ਤਾਂ ਦੱਸਣ ਵਾਲਾ ਬੰਦਾ ਭੁੱਲਦਾ ਫਿਰ, ਤੇ ਨਾ ਹੀ ਇਹਦੇ ਤੇ ਤੁਰਨ ਵਾਲਾ ਭੁੱਲਦਾ। ਕਰਨਾ ਕੀ ਹੈ ਵੀ ਸ਼ਬਦ ਦੀ ਕਮਾਈ ਕਰਨੀ, ਦੁਰਮਤ ਨੂੰ ਕੱਟਣਾ, ਹੁਕਮ ਨੂੰ ਪਛਾਣਨਾ, ਰਜਾ 'ਚ ਰਹਿਣਾ, ਬਸ ਤੁਰੀ ਜਾਣਾ।
ਕਰਤਾ ਪੁਰਖ ਦੀ ਸੇਧ ਬੰਨ੍ਹ ਕੇ ਉਸ ਦੀ ਭਾਵਨਾ ਧਾਰ ਕੇ ਨੱਕ ਦੀ ਸੇਧ ਤੁਰਿਆ ਜਾਵੇ, ਭਾਵੇਂ ਗ੍ਰਸਤੀ ਭਾਵੇਂ ਅਤੀਤ, ਜੋ ਕਰੇ ਸੋਈ ਸਿਝੇ। ਤੁਸਾਂ ਗ੍ਰਸਤੀ ਲਈ ਖਾਸ ਪੁੱਛਣਾ ਕੀਤਾ ਹੈ, ਸੋ ਤਿਸ ਦਾ ਉੱਤਰ ਇਹ ਹੈ ਕਿ ਗ੍ਰਸਤ ਵਿੱਚ ਰਹੇ, ਗ੍ਰਸਤ ਵਿੱਚ ਰਹਿ ਕੇ ਮਾਇਆ ਮੋਹ ਨਾਲ ਟਾਕਰੇ ਪੈਂਦੇ ਆ, ਕਿਉਂਕਿ ਪਰਿਵਾਰ ਬੱਚਿਆਂ ਦਾ ਮੋਹ ਵੀ ਹੁੰਦਾ ਤੇ ਮਾਇਆ ਵੀ ਕਮਾਉਣੀ ਵੀ ਪੈਂਦੀ ਹੈ, ਖਰਚ ਵੀ ਕਰਨੀ ਪੈਂਦੀ ਹੈ, ਲੈਣਾ ਵੀ ਪੈਂਦਾ, ਦੇਣਾ ਵੀ ਪੈਂਦਾ। ਸੋ ਪਾਪ ਪੁੰਨ ਦੇ ਸਮੇਂ ਗ੍ਰਸਤੀ ਅੱਗੇ ਵਿਸ਼ੇਸ਼ ਆਉਂਦੇ ਆ। ਗ੍ਰਸਤ ਇੱਕ ਅਖਾੜਾ ਹੈ ਜਿਸ ਵਿੱਚ ਸੁਰਤ ਨੇ ਘੋਲ ਦੀ ਜਾਂਚ ਸਿੱਖਣੀ ਹੈ। ਜਿਵੇਂ ਮੱਲ ਘੁਲਦੇ ਆ, ਬਿਨਾਂ ਤਰੀਕੇ ਤੋਂ ਮੱਲ ਕਿੰਨੇ ਤਕੜਾ ਹੋਵੇ ਦੂਜੇ ਨੂੰ ਢਾਹ ਨਹੀਂ ਸਕਦਾ। ਇਸੇ ਤਰ੍ਹਾਂ ਜਿਹੜੀ ਸੁਰਤ ਹੈ ਸਾਡੀ, ਇਸ ਸੁਰਤ ਨੇ ਘੋਲ ਦੀ ਜਾਂਚ ਸਿੱਖਣੀ ਹੈ ਤੇ ਅੰਤ ਮਾਇਆ ਵੀ ਅੰਧਕਾਰ ਨੂੰ ਜਿੱਤ ਕੇ ਆਤਮ ਸੁਖ ਤੇ ਆਤਮ ਚਾਨਣੇ ਚ ਆਉਣਾ ਹੈ। ਇਸ ਲਈ ਗ੍ਰਸਤ ਵਿੱਚ ਉਦਾਸ ਮਾਰਗ ਅਸਾਂ ਨੇ ਟੋਰਿਆ ਵੀ ਗ੍ਰਸਤ ਵਿੱਚ ਰਹਿੰਦੇ ਉਦਾਸ ਮਾਰਗ ਵਿੱਚ ਰਹਿਣਾ। ਦੇਖੋ, ਗ੍ਰਸਤ ਵਿੱਚ ਉਦਾਸ, ਇਹ ਮਹਾਰਾਜ ਨੇ ਕੈਸੀ ਨਵੀਂ ਵਸਤੂ ਦਿੱਤੀ ਆ। ਗ੍ਰਸਤ ਪਦਾਰਥਾਂ ਦੀ ਲੋੜ ਬਿਨਾਂ ਟੁਰ ਨਹੀਂ ਸਕਦਾ, ਪਦਾਰਥ ਇਕੱਠੇ ਕਰੇ, ਪਰ ਧਰਮ ਕਿਰਤ ਨਾਲ ਹੱਕ ਨਾ ਹੱਕ ਦੀ ਪਛਾਣ ਸਿੱਖੇ, ਜੋ ਪ੍ਰਾਪਤ ਕਰੇ ਉਸ ਨਾਲ ਨਿਰਵਾਹ ਕਰੇ ਤੇ ਉਸ ਵਿੱਚੋਂ ਵੀ ਵੰਡ ਕੇ ਖਾਏ। ਬਚਨ ਆਉਂਦਾ ਨਾ ਮਹਾਰਾਜ ਜੀਆਂ ਦਾ ਸਾਰੰਗ ਰਾਗ ਦੀ ਵਾਰ ਦੇ ਵਿੱਚ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੈ ਸੇ। ਗ੍ਰਸਤੀ ਹੋ ਕੇ ਅਤੀਤ ਇਉਂ ਰਹੇਗਾ ਕਿ ਇਸਤਰੀ, ਪੁੱਤਰ, ਪਦਾਰਥ, ਕੁਟੰਬ, ਮਿੱਤਰ ਜੋ ਕੁਛ ਵੀ ਹੈ, ਇਹ ਨਾ ਸਮਝੇ ਮੇਰਾ, ਇਹ ਸਮਝੇ ਤਾਂ ਨਿਰੰਕਾਰ ਦਾ ਦਿੱਤਾ ਹੋਇਆ ਹੈ। ਜਿਸ ਚੀਜ਼ ਨੂੰ ਉਹ ਮੇਰੀ ਕਹਿ ਸਕਦਾ, ਉਸ ਨੂੰ ਮੇਰੀ ਨਾ ਜਾਣੇ, ਕਰਤਾਰ ਦੀ ਜਾਣੇ। ਵੀ ਜਿਹੜੀ ਵੀ ਚੀਜ਼ ਦਾ ਬੰਦਾ ਕਹਿੰਦਾ ਨਾ ਮੈਂ ਮਾਲਕ ਆ ਇਹਦਾ, ਆਹ ਮੇਰੀ ਆ, ਐ ਨਾ ਸਮਝੇ ਮੇਰੀ ਹੈ। ਮਹਾਰਾਜ ਕਹਿੰਦੇ ਐ ਸਮਝੇ ਰੱਬ ਦੀ ਦਿੱਤੀ ਹੋਈ ਦਾਤ ਹੈ। ਫਿਰ ਇਹਦੇ ਨਾਲ ਕੀ ਹੋਏਗਾ? ਇਹਦੇ ਨਾਲ ਦਾਤਾਂ ਨਾਲ ਪਿਆਰ ਨਹੀਂ ਪਵੇਗਾ, ਦਾਤੇ ਨਾਲ ਪਿਆਰ ਪਵੇਗਾ। ਇਹਦੇ ਨਾਲ ਫਿਰ ਪਰਮੇਸ਼ਰ ਨਾਲ ਪਿਆਰ ਪੈਂਦਾ, ਅਕਾਲ ਪੁਰਖ ਨਾਲ ਪਿਆਰ ਪੈਂਦਾ, ਫਿਰ ਟੱਬਰ ਟੀਰ ਪਰਿਵਾਰ ਪਦਾਰਥਾਂ ਨਾਲ ਪਿਆਰ ਨਹੀਂ ਪੈਂਦਾ। ਸੋ ਇੱਥੇ ਤਾਈ ਫਿਰ ਵਿਸ਼ਵਾਸ ਵਧਾਵੇ ਕਿ ਇਹ ਤਨ ਮਨ ਵੀ ਸਾਈਂ ਦੀ ਦਾਤ ਹੈ। ਤਨ ਮਨ ਦੇ ਸੰਬੰਧ ਵਾਲੇ ਸਾਰੇ ਸੱਜਣਾ ਤੇ ਪਦਾਰਥਾਂ ਵਿੱਚ ਮੇਰਾ ਕੀ ਹੈ ਤੇ ਮੈਂ ਕੌਣ ਆ, ਸੋ ਉਸੇ ਦਾ ਉਸੇ ਨੂੰ ਸਮਰਪਣ ਹੈ। ਜਿਵੇਂ ਕਬੀਰ ਸਾਹਿਬ ਜੀ ਦਾ ਬਚਨ ਹੈ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ। ਮੇਰਾ ਕੁਛ ਨਹੀਂ, ਜੋ ਕੁਛ ਹੈ ਤੁਹਾਡਾ ਹੀ ਹੈ, ਜੋ ਕੁਛ ਹੈ ਤੁਹਾਡਾ ਹੀ ਹੈ। ਇਉਂ ਗ੍ਰਸਤ ਇਉਂ ਸਮਝ ਕੇ ਗ੍ਰਸਤ ਵਿੱਚ ਰਹਿਣ ਵਾਲਾ ਅਤੀਤ ਅਰਥਾਤ ਨਿਰਲੇਪ ਰਹਿੰਦਾ ਹੋਇਆ ਜਨਮ ਨੂੰ ਜਿੱਤ ਜਾਂਦਾ ਹੈ। ਉਹ ਐਸਾ ਪੁਰਖ ਪੂਰਨ ਪਦ ਨੂੰ ਅਪੜਦਾ ਹੈ ਕਿ ਸਦਾ ਸੱਚ ਵਿੱਚ ਸੱਚੇ ਵਾਹਿਗੁਰੂ ਦੇ ਸੱਤਿਆ ਸਰੂਪ ਵਿੱਚ ਸਮਾਇਆ ਰਹਿੰਦਾ ਹੈ। ਉਹ ਨਾ ਫਿਰ ਆਉਂਦਾ ਨਾ ਜਾਂਦਾ ਹੈ। ਬਚਨ ਹੈ ਬਾਣੀ ਦੇ ਅੰਦਰ, ਬਿਲਾਵਲ ਰਾਗ ਦੇ ਅੰਦਰ, ਰਹੈ ਅਤੀਤ ਜਾਣੈ ਸਭ ਤਿਸ ਕਾ, ਤਨ ਮਨ ਅਰਪੈ ਹੈ ਇਹ ਜਿਸ ਕਾ, ਨਾ ਉਹ ਆਵੈ ਨਾ ਉਹ ਜਾਏ, ਨਾਨਕ ਸਾਚੇ ਸਾਚ ਸਮਾਏ। ਇਹ ਜੋ ਕੁਝ ਸਾਈਂ ਦਾ ਕਰ ਜਾਣਨਾ ਹੈ, ਇਹ ਗ੍ਰਸਤੀ ਦਾ ਤਿਆਗ ਹੈ। ਗ੍ਰਸਤ ਮਾਰਗ ਵਿੱਚ ਰਹਿੰਦਿਆਂ ਧਨ ਪਦਾਰਥ, ਟੱਬਰ ਟੀਰ, ਬਾਲ ਬੱਚੇ ਇਕੱਠੇ ਕਰਨੇ, ਪਰ ਉਹਦੇ ਵਿੱਚ ਰਹਿੰਦਿਆਂ ਹੋਇਆਂ ਵੀ ਇਹ ਸਾਰਾ ਕੁਝ ਪਰਮੇਸ਼ਰ ਦਾ ਸਮਝਣਾ, ਆਪਣਾ ਨਾ ਸਮਝਣਾ। ਸਤਿਗੁਰ ਕਹਿੰਦੇ ਗ੍ਰਸਤੀ ਦਾ ਤਿਆਗ ਹੈ, ਇਹ ਅਸਲੀ ਤਿਆਗ ਹੈ। ਪਦਾਰਥਾਂ ਦਾ ਤਿਆਗ ਅਤੀਤ ਲੋਕ ਨੇ ਜਿਹੜੇ ਇਹ ਤਨ ਨਾਲ ਕਰਦੇ ਆ, ਪਰ ਸੁਖੀ ਨਹੀਂ ਰਹਿੰਦੇ। ਵੀ ਜਿਵੇਂ ਇਸਤਰੀ ਛੱਡ ਦਿੱਤੀ, ਵਿਆਹ ਨਾ ਕਰਾਇਆ, ਫਿਰ ਕਾਮ ਤੰਗ ਕਰਦਾ। ਘਰ-ਬਾਰ ਬਣਾਇਆ ਨਾ, ਫਿਰ ਸਾਧ ਸੰਗਤ ਜੀ ਦਰ ਦਰ ਤੇ ਭਟਕਣਾ ਪੈਂਦਾ, ਫਿਰ ਤੰਗ ਹੁੰਦਾ ਬੰਦਾ। ਆਪਣਾ ਪਰਿਵਾਰ ਘਰ ਬੰਨਿਆ ਨਾ, ਰੋਟੀ ਪਾਣੀ ਦਾ ਕੋਈ ਸਾਧਨ ਨਾ ਹੋਇਆ, ਫਿਰ ਦਰ ਦਰ ਦੇ ਉੱਤੇ ਜਾ ਕੇ ਭਿੱਖਿਆ ਮੰਗਣੀ ਪੈਂਦੀ ਹੈ। ਸੋ ਇਉਂ ਕਰਕੇ ਸੁਖੀ ਨਹੀਂ ਹੁੰਦੇ। ਮਨ ਕਰਕੇ ਤਿਆਗ ਨਾਲ ਅਤੀਤ ਹੋਈਦਾ, ਚਾਹੇ ਅਤੀਤ ਰਹੋ ਚਾਹੇ ਗ੍ਰਸਤੀ ਰਹੋ ਬਸ। ਦੇਖੋ ਮਹਾਰਾਜ ਨੇ ਅਤੀਤ ਮਾਰਗ ਨੂੰ ਵੀ ਇੱਥੇ ਮਾੜਾ ਨਹੀਂ ਕਿਹਾ। ਇਹ ਨਹੀਂ ਕਿਹਾ ਵੀ ਜੇ ਵਿਆਹ ਸ਼ਾਦੀ ਨਹੀਂ ਕਰਾਈ ਤਾਂ ਨਹੀਂ, ਉਹ ਨਾ ਨਾ ਨਾ। ਸਤਿਗੁਰ ਦਾ ਮਾਰਗ ਗ੍ਰਸਤ ਮਾਰਗ ਪ੍ਰਧਾਨ ਕਿਹਾ ਮਹਾਰਾਜ ਨੇ, ਪਰ ਦੂਜੇ ਮਾਰਗਾਂ ਦੀ ਵੀ ਸਤਿਗੁਰ ਨੇ ਨਿੰਦਿਆ ਨਹੀਂ ਕੀਤੀ, ਉਹਨਾਂ ਦੀ ਵਿਰੋਧਤਾ ਨਹੀਂ ਕੀਤੀ। ਚਾਹੇ ਗ੍ਰਸਤੀ ਹੈ ਚਾਹੇ ਅਤੀਤ ਹੈ, ਜਿਹਨੇ ਇਹ ਚੀਜ਼ ਸਮਝ ਲਈ, ਮਹਾਰਾਜ ਕਹਿੰਦੇ ਉਹ ਅਕਾਲ ਪੁਰਖ ਦਾ ਪਿਆਰਾ ਹੈ। ਭਗਤ ਜੀ ਨੇ ਕਿਹਾ, ਇਹ ਜੋ ਆਪਣਾ ਕਰ ਨਹੀਂ ਜਾਣਨਾ ਪਦਾਰਥਾਂ ਨੂੰ ਕਿ ਕੁਟੰਬੀਆਂ ਨੂੰ, ਇਸ ਦਾ ਕੋਈ ਨਮੂਨਾ ਜੇ ਸਮਝ ਪੈ ਜੇ, ਵੀ ਕੋਈ ਉਦਾਹਰਨ ਦੱਸ ਦਿਓ ਵੀ ਮੇਰਾ ਪਰਿਵਾਰ ਮੇਰਾ ਆਪਦਾ ਨਹੀਂ ਹੈ, ਸੰਸਾਰੀ ਪਦਾਰਥ ਮੇਰੇ ਆਪ ਦੇ ਨਹੀਂ ਹਨ, ਵੀ ਇਹਦਾ ਕੋਈ ਨਮੂਨਾ ਦੱਸ ਦਿਓ ਸਾਨੂੰ, ਕੋਈ ਐਗਜ਼ਾਮਪਲ, ਕੋਈ ਉਦਾਹਰਨ ਦੇ ਦਿਓ ਤਾਂ ਕਿ ਗੱਲ ਸਮਝ ਪੈ ਜੇ। ਕਿਉਂਕਿ ਬਿਨਾਂ ਉਦਾਹਰਨ ਤੋਂ ਵੀ ਗੱਲ ਸਮਝ ਨਹੀਂ ਨਾ ਪੈਂਦੀ ਹਰੇਕ, ਫਿਰ ਡੂੰਘੀਆਂ ਗੱਲਾਂ ਤਾਂ ਬਿਲਕੁਲ ਹੀ ਸਮਝ ਨਹੀਂ ਪੈਂਦੀਆਂ। ਸ੍ਰੀ ਗੁਰੂ ਜੀ ਨੇ ਕਿਹਾ, ਤੁਸੀਂ ਸਤਸੰਗੀ ਹੋ, ਅਤੀਤਾਂ ਦੇ ਨਾਲ ਫਿਰਦੇ ਹੋ, ਤੁਹਾਨੂੰ ਕਈ ਵਾਰ ਤੁਹਾਡੇ ਨਾਲ ਹੱਡ ਬੀਤੀ ਹੋਏਗੀ। ਜੇ ਕੋਈ ਅਤੀਤ ਸਾਧੂ ਕਿਸੇ ਨਵੀਂ ਨਗਰੀ ਵਿੱਚ ਜਾਵੇ ਤਾਂ ਉਹ ਪਹਿਲੇ ਦਿਨ ਉਸ ਨਗਰੀ ਵਿੱਚ ਉਪਰਾਂਤ ਵਿੱਚ ਹੁੰਦਾ ਹੈ, ਕਿਉਂਕਿ ਸਾਰੇ ਲੋਕ ਓਪਰੇ ਓਪਰੇ ਜੇ ਹੁੰਦੇ ਆ, ਉਸ ਨੂੰ ਕੁਝ ਵੀ ਆਪਣਾ ਨਹੀਂ ਲੱਗਦਾ। ਜੇ ਉੱਥੇ ਰਹਿ ਪਵੇ ਤਾਂ ਚਾਹੇ ਉਹ ਅਤੀਤ ਹੈ, ਸਨੇ ਸਨੇ ਮਤਲਬ ਹੌਲੀ ਹੌਲੀ ਕੋਈ ਅਪਣੱਤ ਅੰਦਰ ਪੈਦਾ ਹੋ ਜਾਂਦੀ ਹੈ। ਵੀ ਜਿਹੜੇ ਗ੍ਰਸਤ ਮਾਰਗ ਤੋਂ ਵੱਖਰੇ ਅਤੀਤ ਸਾਧੂ ਹਨ, ਉਹ ਵੀ ਜਦੋਂ ਜਿਹੜੇ ਨਗਰਾਂ 'ਚ ਰਹਿੰਦੇ ਆ ਨਾ, ਲੰਮਾ ਸਮਾਂ ਰਹਿ ਜਾਂਦੇ ਆ, ਤਾਂ ਬੜੇ ਟੱਬਰ ਟੀਰ ਪਰਿਵਾਰ, ਮਾਈ ਭਾਈ ਤੇ ਬਿਰਧ ਕੀ ਜਵਾਨ ਕੀ, ਉਹਨਾਂ ਦੇ ਨਾਲ ਕਈ ਵਾਰੀ ਇਉਂ ਵਰਤਾਵਾ ਹੋ ਜਾਂਦਾ ਉਹਨਾਂ ਦਾ ਜਿਵੇਂ ਉਹਨੇ ਉਹਨਾਂ ਦੇ ਆਪਣੇ ਟੱਬਰ ਦੇ ਹੀ ਮੈਂਬਰ ਕਿਉਂ ਨਾ ਹੋਣ ਹੋਣ ਇੰਨਾ ਉਹਨਾਂ ਦਾ ਨੇੜਾ ਹੋ ਜਾਂਦਾ ਹੈ। ਤਾਂ ਮਹਾਰਾਜ ਆਖਣ ਲੱਗੇ, ਜੇ ਰਹਿ ਪਵੇ ਚਾਹੇ ਅਤੀਤ ਹੈ, ਸਨੇ ਸਨੇ ਕੋਈ ਅਪਣੱਤ ਅੰਦਰ ਪੈਦਾ ਹੋ ਜਾਂਦੀ ਹੈ। ਇਸੇ ਤਰ੍ਹਾਂ ਜਦ ਆਪਣੇ ਪਦਾਰਥਾਂ ਕੇ ਪੁਰਖਾਂ ਨੂੰ ਰੱਬ ਜੀ ਦੇ ਜਾਣ ਲਿਆ, ਤਾਂ ਉਹਨਾਂ ਵਿੱਚ ਇੱਕ ਬੇਮਲੂਮ ਉਪਰਾਂਤ ਪ੍ਰਤੀਤ ਹੁੰਦੀ ਹੈ। ਉਹ ਉਪਰਾਂਤ ਜਦੋਂ ਸਾਈਂ ਦੇ ਸਮਝੀਦੇ ਨੇ ਤਾਂ ਦਿਲਗੀਰੀ ਦੇ ਰੰਗ ਦੀ ਨਹੀਂ ਹੁੰਦੀ, ਮੈਲ ਵਾਲੀ ਪਕੜ ਤੋਂ ਸਾਫ਼ ਹੋਣ ਕਰਕੇ ਸੁਖਦਾਈ ਲੱਗਦੀ ਹੈ ਤੇ ਵਰਤਾਰੇ ਵਿੱਚ ਐਉਂ ਆਉਂਦੀ ਹੈ ਕਿ ਉਹਨਾਂ ਤੋਂ ਸੁੱਖ ਲੈਣ ਦੀ ਜਾਚਨਾ ਘਟ ਘਟ ਕੇ ਹਟ ਜਾਂਦੀ ਹੈ। ਮਤਲਬ ਟੱਬਰ ਟੀਰ ਪਦਾਰਥਾਂ ਦਾ, ਬਾਲ ਬੱਚਿਆਂ ਦਾ ਉਹ ਮੋਹ ਨਹੀਂ ਰਹਿੰਦਾ, ਉਹ ਪਕੜ ਟੁੱਟ ਜਾਂਦੀ ਹੈ। ਉਹਨਾਂ ਨਾਲ ਇੱਕ ਰਸ ਫਿਰ ਗੁਰਮੁਖ ਵਰਤਦਾ ਹੈ। ਸੋ ਵਰਤਾਰੇ ਵਿੱਚ ਜਾਂਚ ਇਉਂ ਆਉਂਦੀ ਹੈ ਕਿ ਉਹਨਾਂ ਤੋਂ ਸੁੱਖ ਲੈਣ ਦੀ ਜਾਚਨਾ ਘਟ ਘਟ ਕੇ ਹਟ ਜਾਂਦੀ ਹੈ ਤੇ ਸੁੱਖ ਦੇਣ ਦਾ ਵੱਧ ਮਚਾਓ ਅੰਦਰ ਪ੍ਰਵੇਸ਼ ਕਰ ਜਾਂਦਾ ਹੈ। ਸੁੱਖ ਦੇਣ ਦਾ ਮਤਲਬ ਉਹਨਾਂ ਨੂੰ ਸੁੱਖ ਦੇਣਾ, ਸੁੱਖ ਲੈਣਾ ਨਹੀਂ ਉਹਨਾਂ ਤੋਂ, ਉਹਨਾਂ ਨੂੰ ਸੁੱਖ ਦੇਣਾ। ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ, ਆਪਣੀ ਇਸਤਰੀ ਨੂੰ, ਮਾਤਾ ਪਿਤਾ ਨੂੰ, ਸੰਬੰਧੀਆਂ ਨੂੰ ਸੁੱਖ ਦੇਣਾ, ਲੈਣਾ ਨਹੀਂ ਉਹਨਾਂ ਤੋਂ। ਇਹ ਮਨ ਦੀ ਭਾਵਨਾ ਬਣ ਜਾਂਦੀ ਹੈ। ਉਹਨਾਂ ਵਿੱਚੋਂ ਕੋਈ ਬਿਨਸੇ ਜਾਂ ਕੋਈ ਖੁੱਸ ਜਾਵੇ ਤਾਂ ਪੀੜ ਦੀ ਝਰਨਾਹਟ ਨਹੀਂ ਪੈਂਦੀ। ਜੇ ਉਹਨਾਂ ਦੇ ਵਿੱਚੋਂ ਕਿਸੇ ਦੀ ਮੌਤ ਹੋ ਜਾਵੇ ਜਾਂ ਕੋਈ ਲੜ ਭਿੜ ਕੇ ਛੱਡ ਕੇ ਚਲਿਆ ਜਾਵੇ ਜਾਂ ਪਦਾਰਥ ਗੁਆਚ ਜਾਣ, ਮਾਇਆ ਦਾ ਘਾਟਾ ਪੈ ਜੇ ਜਾਂ ਕੋਈ ਠੱਗੀ ਹੋ ਜੇ, ਕੋਈ ਚੋਰੀ ਹੋ ਜੇ, ਤਾਂ ਫਿਰ ਮਨ ਅੰਦਰ ਪੀੜ ਦੀ ਝਰਨਾਹਟ ਨਹੀਂ ਪੈਂਦੀ ਜਾਂ ਮੱਧਮ ਜਿਹੀ ਰੌ ਲੰਘ ਕੇ ਦੂਰ ਹੋ ਜਾਂਦੀ ਹੈ। ਵੀ ਇੱਕ ਵਾਰੀ ਐਂ ਜੇ ਲੱਗਦਾ ਵੀ ਆਹ ਨੁਕਸਾਨ ਹੋ ਗਿਆ, ਬਸ ਫਿਰ ਉਦੋਂ ਬਾਅਦ ਨਹੀਂ। ਕਈ ਬੰਦੇ ਹੁੰਦੇ ਆ ਦੇਖੋ ਜਿਨ੍ਹਾਂ ਦੀ ਪਕੜ ਬਹੁਤੀ ਹੁੰਦੀ ਹੈ, ਜੇ ਥੋੜੀ ਬਹੁਤੀ ਚੀਜ਼ ਵੀ ਕੋਈ ਖੁੱਸ ਜੇ ਨਾ, ਗੁਆਚ ਜੇ, ਉਹ ਸਾਰੀ ਜ਼ਿੰਦਗੀ ਫਿਰ ਉਹਦੇ ਪਿੱਛੇ ਪਾਗਲ ਹੋਏ ਫਿਰਦੇ ਰਹਿੰਦੇ ਆ ਉਸੇ ਗੱਲ ਦੇ ਪਿੱਛੇ। ਤਾਂ ਜਿਹੜਾ ਗੁਰਮੁਖ ਹੁੰਦਾ ਅੱਵਲ ਤਾਂ ਉਸ ਨੂੰ ਕੋਈ ਫਰਕ ਪੈਂਦਾ ਹੀ ਨਹੀਂ, ਜੇ ਪੈਂਦਾ ਤਾਂ ਮਾੜੀ ਜੀ ਮੱਧਮ ਜੀ ਰੌ ਲੰਘ ਕੇ ਦੂਰ ਹੋ ਜਾਂਦੀ ਹੈ। ਹੇ ਸਾਧ ਜਨੋ, ਸਭ ਕੁਝ ਸਾਈਂ ਦਾ ਜਾਣਨ ਤੋਂ ਸਾਡਾ ਭਾਵ ਦਿਲਗੀਰੀ, ਉਦਾਸੀ, ਨਿੰਮੋ ਝਾਣੀ ਨਹੀਂ, ਪਰ ਬੈਰਾਗ ਭਰਿਆ ਚਾਓ ਹੈ। ਜਿਵੇਂ ਹਰ ਜੀਵ ਲੈ ਕੇ ਖੁਸ਼ ਹੁੰਦਾ ਹੈ, ਪਰ ਧੀ ਪੁੱਤ ਨੂੰ ਦੇ ਕੇ ਖੁਸ਼ ਹੁੰਦਾ ਹੈ। ਦੇਖੋ, ਆਪਾਂ ਦੂਜਿਆਂ ਤੋਂ ਲੈ ਕੇ ਖੁਸ਼ ਹੁੰਨੇ ਆ, ਪਰ ਆਪਦੀ ਧੀ ਨੂੰ, ਪੁੱਤ ਨੂੰ ਉਹ ਤੋਂ ਲੈ ਕੇ ਨਹੀਂ, ਉਹਨੂੰ ਦੇ ਕੇ ਖੁਸ਼ ਹੁੰਦਾ ਦੁਨੀਆ ਦਾ ਹਰ ਮਨੁੱਖ, ਜਾਂ ਪਿਤਾ ਨੂੰ ਸਮਰਪਣ ਕਰਕੇ ਖੁਸ਼ ਹੁੰਦਾ ਹੈ। ਔਰ ਦੂਜਿਆਂ ਤੋਂ ਆਪਾਂ ਲੈਨੇ ਆ, ਜੇ ਦਿੰਨੇ ਆ ਤਾਂ ਉਧਾਰ ਵਾਪਸ ਮੰਗਦੇ ਆ, ਪਰ ਆਪਣਾ ਮਾਤਾ ਪਿਤਾ ਹੋਵੇ ਉਹਨੂੰ ਕੁਝ ਨਾ ਕੁਝ ਦੇਈਏ, ਸਮਰਪਣ ਕਰੀਏ, ਤਾਂ ਦੇ ਕੇ ਬੰਦਾ ਖੁਸ਼ ਹੁੰਦਾ ਹੈ।
ਇਸੇ ਤਰ੍ਹਾਂ ਪਰਮ ਉੱਚੇ ਤੇ ਸੁੱਚੇ ਭਾਵ ਵਿੱਚ ਜਦ ਸਭ ਕੁਝ ਵਾਹਿਗੁਰੂ ਦਾ ਜਾਣ ਕੇ ਮਨ ਉਸੇ ਦਾ ਸਮਝੀਦਾ ਜਾਂ ਉਸ ਨੂੰ ਅਰਪਣ ਕਰਦੇ ਹਾਂ, ਤਾਂ ਮਨ ਵਿੱਚ ਦੇਣ ਦਾ ਤਾਂ ਮਨ ਵਿੱਚ ਦੇਣ ਦਾ ਚਾਅ ਆਪਣੇ ਆਪ ਵਿੱਚ ਇੱਕ ਨਿਰਮਲ ਚਾਅ ਹੁੰਦਾ ਹੈ। ਨਾਲ ਅੰਦਰ ਨਾਮ ਹੁੰਦਾ ਹੈ, ਨਾਮ ਦਾ ਅਸਰ ਸਾਈਂ ਨਾਲ ਨਿਰੰਤਰ ਮੇਲ ਹੁੰਦਾ ਹੈ। ਸਾਈਂ ਦਾ ਰੂਪ ਆਨੰਦ ਹੈ, ਸੋ ਆਨੰਦ ਸਰੂਪ ਨਾਲ ਮਿਲੇ ਰਹਾਂ ਤੇ ਉਸ ਨੂੰ ਸਭ ਕੁਝ ਸਮਰਪਣ ਕਰਦਾ ਰਹਾਂ। ਇਸ ਭਾਵ ਵਿੱਚ ਰਿਹਾ ਜੀਵ ਆਨੰਦ ਵਿੱਚ ਮਗਨ ਰਹਿੰਦਾ ਹੈ। ਪੂਰੇ ਤੇ ਸੂਰੇ ਗੁਰੂ ਨਾਨਕ ਦੇਵ ਜੀ ਦਾ ਇਹ ਉਪਦੇਸ਼ ਸੁਣ ਕੇ ਉਹ ਸਾਰੇ ਭਗਤ ਗੁਰੂ ਕੇ ਸਿੱਖ ਹੋਏ। ਤੇ ਜਨਮ ਸਾਖੀ ਵਿੱਚ ਇਹ ਬਚਨ ਇਉਂ ਲਿਖਿਆ, ਤਾਂ ਇਹ ਸੁਣਕਰ ਉਹ ਭਗਤ ਜਨ ਸਭ ਸ੍ਰੀ ਗੁਰੂ ਜੀ ਕੀ ਚਰਣੀ ਆਏ ਲੱਗੇ ਅਤੇ ਆਖਿਓ ਨੇ, ਹੇ ਗੁਰੂ ਜੀ, ਤੁਮ ਧੰਨ ਹੋ ਅਤੇ ਧੰਨ ਆਪ ਦਾ ਦਰਸ਼ਨ ਹੈ। ਹੇ ਭਗਵਾਨ ਜੀ, ਸਾਨੂੰ ਵੀ ਆਪਣੀ ਚਰਨੀ ਲਾਵੋ ਜੀ, ਆਪ ਮਿਹਰਬਾਨੀ ਕਰਕੇ ਨਾਮ ਦੇਵੋ ਜੀ। ਤਾਂ ਸ੍ਰੀ ਗੁਰੂ ਜੀ ਕਹਿਆ, ਸੁਣੋ ਪਰਮੇਸ਼ਰ ਜੀ ਦੇ ਪਿਆਰਿਓ, ਤੁਸੀਂ ਵੀ ਸ੍ਰੀ ਵਾਹਿਗੁਰੂ ਜੀ ਕਾ ਸਿਮਰਨ ਕਰੋ ਤਾਂ ਤੁਹਾਰਾ ਭਲਾ ਹੋਵੇਗਾ। ਤਾਂ ਉਹ ਭਗਤ ਸ੍ਰੀ ਗੁਰੂ ਜੀ ਕੇ ਸਿੱਖ ਹੋਏ, ਲੱਗੇ ਸਤਨਾਮ ਕਾ ਜਾਪ ਕਰਨ, ਅੰਤ ਕੋ ਪਰਮ ਗਤੀ ਕੋ ਪ੍ਰਾਪਤ ਹੋਏ। ਸ੍ਰੀ ਗੁਰੂ ਬਾਬਾ ਜੀ ਉਥੋਂ ਚੱਲਦੇ ਰਹੇ। ਇਹ ਜਨਮ ਸਾਖੀ ਦੇ ਪੰਨਾ ਨੰਬਰ ਚਾਰ ਸੌ ਤਰਤਾਲੀ ਦੇ ਉੱਪਰ ਇਉਂ ਦਰਜ ਹੈ। ਸੋ ਸਾਧ ਸੰਗਤ ਜੀ, ਇੱਥੋਂ ਤੱਕ ਇਤਿਹਾਸ ਅੱਜ, ਬਾਕੀ ਕੱਲ ਨੂੰ। ਇਦੋਂ ਬਾਅਦ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਿਹੜੇ ਪਾਸੇ ਨੂੰ ਆਪਣੇ ਚਰਨ ਪਾਉਂਦੇ ਆ, ਕਿਹਨੂੰ ਤਾਰਦੇ ਆ ਤੇ ਮਹਾਰਾਜ ਜੀ ਕੀ ਕੀ ਖੇਡਾਂ ਵਰਤਾਉਂਦੇ ਆ, ਅਗਲਾ ਇਤਿਹਾਸ ਕੱਲ ਨੂੰ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।